SGPC ਪ੍ਰਧਾਨ Harjinder Singh Dhami ਦਾ ਵੱਡਾ ਬਿਆਨ ਆਇਆ। ਫਿਲਮਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਨਕਲੀ ਸੈੱਟ ਬਣਾਉਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਇਹ ਹਰਜਿੰਦਰ ਧਾਮੀ ਪ੍ਰਧਾਨ ਦਾ ਬਿਆਨ ਆਇਆ ਹੈ। ਨਕਲੀ ਸੈੱਟ ਬਣਾਉਣਾ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ ਹੈ। ਉਹਨਾਂ ਨੇ ਕਿਹਾ, ਮੋਹਾਲੀ ਦੇ ਵਿੱਚ ਸ਼ੂਟਿੰਗ ਕਰਨ ਵਾਲਿਆਂ ਨੂੰ ਵੀ ਸਖਤ ਤਾੜਨਾ ਕੀਤੀ ਜਾਵੇਗੀ। ਸ਼ੂਟਿੰਗ ਦੇ ਨਾਲ ਜੁੜੇ ਲੋਕਾਂ ਨੂੰ ਸਿੰਘ ਸਾਹਿਬਾਨ ਤਲਬ ਕਰਨਗੇ, ਇਹ ਵੀ ਪ੍ਰਧਾਨ ਦਾ ਕਹਿਣਾ ਹੈ। ਫਿਲਮਾਂ ਤੇ ਨਾਟਕਾਂ ਦੇ ਵਿੱਚ ਸਿੱਖਾਂ ਦੇ ਨਾਲ ਜੁੜਿਆ ਕੁਝ ਵੀ ਨਕਲੀ ਨਹੀਂ ਦਿਖਾਇਆ ਜਾ ਸਕਦਾ। ਇਸ ਦੇ ਨਾਲ ਹੀ ਧਾਮੀ ਨੇ ਹਰਿਮੰਦਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦੇ ਵੱਲੋਂ ਵਰਚੁਅਲੀ ਬਿਆਨ ਦਰਜ ਕਰਾਉਣ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਅਜਿਹੇ ਮਾਮਲਿਆਂ 'ਚ 313 ਦੇ ਤਹਿਤ ਕਾਰਵਾਈ ਹੁੰਦੀ ਹੈ, ਪਰ ਪੁਲਿਸ ਕਾਰਵਾਈ ਕਰ ਰਹੀ ਹੈ, ਇਸ ਤਰੀਕੇ ਦੇ ਨਾਲ ਕਾਰਵਾਈ ਕਰ ਰਹੀ ਹੈ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸ਼ੂਟਿੰਗ ਚੱਲ ਰਹੀ ਸੀ ਖਰੜ ਦੇ ਵਿੱਚ, ਇਹ ਘੜੂਆਂ ਦੇ ਵਿੱਚ, ਔਰ ਉਸ ਸਮੇਂ ਜਦੋਂ ਨਕਲੀ ਸੈੱਟ ਗੁਰੂ ਘਰ ਦਾ ਤਿਆਰ ਕੀਤਾ ਗਿਆ ਸੀ, ਨਿਸ਼ਾਨ ਸਾਹਿਬ, ਔਰ ਸਾਰਾ ਹੀ ਉਸ ਤਰੀਕੇ ਦੇ ਨਾਲ ਹੂਬਹੂ ਨਕਲੀ ਸੈੱਟ ਤਿਆਰ ਕੀਤਾ ਗਿਆ ਸੀ, ਜਿਸ ਨੂੰ ਨਿਹੰਗ ਸਿੰਘਾਂ ਨੇ ਜਾ ਕੇ ਸ਼ੂਟਿੰਗ ਰੁਕਵਾਈ ਹੈ ਔਰ ਉਸ ਸਮੇਂ ਕਾਫੀ ਹੰਗਾਮਾ ਹੋਇਆ। ਦੋਵੇਂ ਧਿਰਾਂ ਅਸੀਂ ਕਹਿ ਸਕਦੇ ਆਹਮੋ ਸਾਹਮਣੇ ਹੋ ਗਈਆਂ। ਪੁਲਿਸ ਨੂੰ ਜਾ ਕੇ ਦਖਲਅੰਦਾਜ਼ੀ ਕਰਨੀ ਪਈ, ਪੁਲਿਸ ਨੇ ਜਾ ਕੇ ਮਾਮਲਾ ਹੱਲ ਕਰਾਇਆ ਹੈ। ਬਹੁਤ ਸਾਰੇ ਇਲਜ਼ਾਮ ਉੱਥੇ ਲੱਗੇ ਕਿ ਕੁੱਟਮਾਰ ਹੋਈ ਹੈ, ਖਿੱਚਧੂਹ ਹੋਈ ਹੈ, ਤਾਂ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਸਨ। ਤਾਂ ਉਸੇ ਦੇ ਵਿਚਾਲੇ ਹੁਣ ਬੇਹੱਦ ਅਹਿਮ ਹੈ, ਕਿਉਂਕਿ ਕਿਤੇ ਨਾ ਕਿਤੇ ਇਤਰਾਜ਼ ਜ਼ਾਹਿਰ ਕੀਤਾ ਗਿਆ ਸੀ ਕਿ ਨਕਲੀ ਸੈੱਟ ਤਿਆਰ ਕਿਉਂ ਕੀਤਾ ਗਿਆ। ਹਾਲਾਂਕਿ ਇਸ ਦੇ ਪਿੱਛੇ ਪਹਿਲਾਂ ਤੋਂ ਕਿਸ ਤਰੀਕੇ ਦੇ ਨਾਲ ਨਾਟਕਾਂ ਦੇ ਵਿੱਚ ਜਾਂ ਫਿਰ ਜਿਹੜੀਆਂ ਫਿਲਮਾਂ ਬਣਦੀਆਂ ਨੇ ਕੰਮ ਹੁੰਦਾ ਆਇਆ ਹੈ, ਕਿ ਪਹਿਲਾਂ ਅਜਿਹਾ ਕਦੇ ਨਹੀਂ ਹੋਇਆ, ਇਹ ਵੀ ਸਵਾਲ ਹੈ। ਔਰ ਜੇਕਰ ਹੁਣ ਇਹ ਸਾਰਾ ਮਾਮਲਾ ਸਾਹਮਣੇ ਆਉਂਦਾ ਹੈ, ਇਸ ਤੋਂ ਬਾਅਦ ਇਹ ਪਾਬੰਦੀ ਲਗਾ ਦਿੱਤੀ ਗਈ ਹੈ, ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। SGPC ਦੇ ਪ੍ਰਧਾਨ ਦਾ ਕਹਿਣਾ ਹੈ ਕਿ ਹੁਣ ਤੋਂ ਇਹ ਨਕਲੀ ਸੈੱਟ ਇਸ ਤਰੀਕੇ ਦੇ ਨਾਲ ਜਾਂ ਫਿਰ ਸਿੱਖ ਸੰਸਥਾਵਾਂ ਦੇ ਨਾਲ ਜੁੜੀਆਂ ਕੋਈ ਵੀ ਚੀਜ਼ਾਂ ਨਕਲੀ ਤੌਰ ਤੇ ਸੈੱਟ ਦੇ ਤੌਰ ਤੇ ਨਹੀਂ ਬਣਾਈਆਂ ਜਾ ਸਕਦੀਆਂ।
ਦੇਖੋ, ਸਿੱਖ ਧਰਮ ਦੀ ਇੱਕ ਮਰਿਆਦਾ ਆ, ਉਹ ਮਰਿਆਦਾ ਦੀ ਇੱਕ ਰਾਮਕਾਰ ਵੀ ਆ। ਤੇ ਰਾਮਕਾਰ ਕੀ ਆ ਵੀ ਉਹਦੇ 'ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ। ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀਪਨ ਜਿਹਾ ਕਰਕੇ ਤੇ ਆਪਣਾ for the purpose of film ਜਿਹੜਾ ਉਹਨੇ ਕੀਤਾ। ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਅਲਾਉ ਕੀਤਾ। ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ, ਮੰਨ ਲਓ ਕਹਿ ਲਓ ਤੁਸੀਂ, ਰੋਸ ਨਹੀਂ ਪ੍ਰਗਟ ਕੀਤਾ ਵੀ ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਤੇ ਮੇਰੇ ਵੱਲੋਂ ਵੀ ਆਇਆ ਸੀ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ। ਇਸ ਕਰਕੇ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਇਹਨਾਂ ਨੇ ਕੀਤੀ ਆ, ਇਹਨਾਂ ਨੂੰ ਵੀ ਸਖਤ ਤਾੜਨਾ ਤਾਂ ਜਾਂ ਸਿੰਘ ਸਾਹਿਬ ਸੱਦਣਗੇ ਵੀ, ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਵੀ ਇਹੋ ਜਿਹੀਆਂ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਵਿਲੱਖਣ ਲੀਹਾਂ ਆ, ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਆ।
ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ Amritsar ਤੋਂ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਕੀ ਅੱਜ ਕੋਈ ਮੀਟਿੰਗ ਹੋਈ ਹੈ ਜਿਸ ਤੋਂ ਬਾਅਦ ਇਹ ਬਿਆਨ ਆਇਆ ਹੈ SGPC ਪ੍ਰਧਾਨ ਦਾ? ਔਰ ਥੋੜਾ ਜਿਹਾ ਵਿਸਤਾਰ ਦੇ ਵਿੱਚ ਵੀ ਸਮਝਣਾ ਚਾਹਾਂਗੇ ਕਿ ਕੀ ਇਨਸਟਰਕਸ਼ਨਸ ਰਹਿਣਗੀਆਂ ਅੱਗੇ ਵਾਸਤੇ।
ਦੇਖੋ ਗੁਰਜੋਤ, ਅੱਜ ਕੋਈ ਖਾਸ ਮੀਟਿੰਗ ਨਹੀਂ ਸੀ, ਜਦਕਿ ਜਿਹੜੇ Harjinder Singh Dhami ਨੇ ਉਹ ਆਪਣੇ ਦਫ਼ਤਰ ਦੇ ਵਿੱਚ ਪਹੁੰਚੇ ਸੀ ਤਾਂ ਉੱਥੇ ਮੀਡੀਆ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇੱਕ ਬਿਆਨ ਜਿਹੜਾ ਉਹ ਆ ਚੁੱਕਾ ਹੈ। Harjinder Singh Dhami ਵੀ ਇਸ ਬਾਰੇ ਜਿਹੜੀ ਗੱਲਬਾਤ ਕਰ ਰਹੇ ਨੇ ਉਸ ਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਮੈਂ ਇਸ ਦੀ ਪਹਿਲਾਂ ਨਿੰਦਾ ਕਰ ਚੁੱਕਾ ਹਾਂ। ਪਰ ਹੁਣ ਜਿਹੜਾ ਇੱਕ ਉਹਨਾਂ ਨੇ ਇਸ਼ਾਰਾ ਦਿੱਤਾ ਹੈ ਕਿ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਅਗਲੀ ਹੋਣ ਵਾਲੀ ਮੀਟਿੰਗ ਹੈ ਉਸ ਦੇ ਵਿੱਚ ਇਸ ਮਸਲੇ ਦੇ ਉੱਤੇ ਗੰਭੀਰ ਵਿਚਾਰ ਚਰਚਾ ਕੀਤੀ ਜਾਏਗੀ ਔਰ ਕੋਈ ਵੱਡਾ ਜਿਹੜਾ ਫੈਸਲਾ ਇਸ ਮਾਮਲੇ ਨੂੰ ਲੈ ਕੇ ਕੀਤਾ ਜਾ ਸਕਦਾ। ਦੂਸਰੀ ਗੱਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਇਸ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਹੈ, ਕਿਉਂਕਿ Harjinder Singh Dhami ਜਿਹੜੀ ਗੱਲ ਕਰ ਰਹੇ ਕਿ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਧਰਮ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਇਹ ਉਸ ਦੇ ਬਿਲਕੁਲ ਅਨੁਕੂਲ ਨਹੀਂ ਹੈ, ਇਹ ਉਹਨਾਂ ਪਰੰਪਰਾਵਾਂ ਦੇ ਉਲਟ ਹੈ। ਤਾਂ ਇਸ ਕਰਕੇ ਕਿਸੇ ਵੀ ਗੁਰੂ ਸਾਹਿਬਾਨ ਦੀ ਕੋਈ ਜਿਹੜੀ ਨਕਲ ਹੈ, ਕੋਈ ਇਸ ਤਰੀਕੇ ਦੀ ਉਹਨਾਂ ਦੀ ਜਿਹੜੀ ਨਕਲੀ ਸੈੱਟ ਜਿਹੜਾ ਉਹ ਤਿਆਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜਾ ਮੋਹਾਲੀ ਦਾ ਮਾਮਲਾ ਉਸ ਦੇ ਵਿੱਚ ਸਭ ਤੋਂ ਵੱਧ ਇਤਰਾਜ਼ ਇਸ ਗੱਲ ਤੇ ਕੀਤਾ ਜਾ ਰਿਹਾ ਕਿ ਉੱਥੇ ਜਿਹੜੇ ਆਨੰਦ ਕਾਰਜ ਜਦੋਂ ਕਰਵਾਏ ਜਾ ਰਹੇ ਸੀ, ਇੱਕ ਤਾਂ ਗੁਰਦੁਆਰਾ ਸਾਹਿਬ ਦਾ ਜਿਹੜਾ ਸੈੱਟ ਬਣਾਇਆ ਗਿਆ ਨਕਲੀ, ਉਸ ਤੋਂ ਵੱਧ ਇਤਰਾਜ਼ ਇਸ ਗੱਲ ਤੇ ਹੋ ਰਿਹਾ ਕਿ ਜਿਹੜੀ ਉੱਥੇ ਪਾਲਕੀ ਸਾਹਿਬ ਰੱਖੀ ਗਈ ਸੀ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕਰਨ ਦੀ ਬਜਾਏ ਕੁਝ ਹੋਰ ਇੱਧਰ ਉੱਧਰ ਦੀ ਸਮੱਗਰੀ ਔਰ ਉਸ ਦੇ ਉੱਤੇ ਰੁਮਾਲਾ ਸਾਹਿਬ ਜਿਹੜੇ ਨੇ ਉਹ ਰੱਖੇ ਹੋਏ ਸੀ। ਉਸ ਤੋਂ ਇਲਾਵਾ ਇੱਕ ਜਿਹੜਾ ਢੋਂਗ ਰਚਿਆ ਗਿਆ ਕਿ ਉੱਥੇ ਜਿਹੜੇ ਰਾਗੀ ਸਿੰਘ ਨੇ ਉਹ ਬੈਠੇ ਹੋਏ ਸੀ, ਇੱਕ ਪਾਠੀ ਸਿੰਘ ਬਿਠਾਇਆ ਗਿਆ, ਤਾਂ ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਇਤਰਾਜ਼ ਹੋ ਰਿਹਾ।
ਜੀ
ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਜੋ ਹੈ ਸਖਤੀ ਦੇ ਨਾਲ ਪੇਸ਼ ਆਉਂਦੇ ਹੋਏ Harjinder Singh Dhami ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਜ਼ਰ ਆ ਰਹੇ ਨੇ। ਤਾਂ ਪੂਰਨ ਤੌਰ ਤੇ ਪਾਬੰਦੀ, ਕਿਉਂਕਿ ਜੇਕਰ ਸਿੱਖ ਧਰਮ ਦੀਆਂ ਪਰੰਪਰਾਵਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਚੀਜ਼ਾਂ ਤੇ ਸ਼ੁਰੂ ਤੋਂ ਹੀ ਪਾਬੰਦੀ ਹੈ, ਪਰ ਹੁਣ ਕਿਉਂਕਿ ਮਾਮਲਾ ਸਾਹਮਣੇ ਆਇਆ ਤਾਂ ਇਸ ਕਰਕੇ ਧਾਮੀ ਨੇ ਇਹ ਵੀ ਇਸ਼ਾਰਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਜਿਹੜੇ ਪ੍ਰਬੰਧਕ ਸੀ ਜਾਂ ਫਿਰ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਵੀ ਜਾ ਸਕਦਾ ਹੈ।
ਜੀ ਜੀ ਹੂੰ
ਜੀ ਗੁਰਜੋਤ।
ਹੂੰ ਹੋਰ ਕੋਈ ਅਪਡੇਟ ਹੈ ਰਾਜੀਵ? ਕਿਉਂਕਿ ਨਿਹੰਗ ਸਿੰਘਾਂ ਦੇ ਵੱਲੋਂ ਜਾ ਕੇ ਉੱਥੇ ਸ਼ੂਟਿੰਗ ਰਖਵਾਈ ਗਈ ਸੀ, ਉਸ ਨੂੰ ਲੈ ਕੇ ਵੀ ਕਾਫੀ ਖਬਰਾਂ ਸਾਹਮਣੇ ਆ ਰਹੀਆਂ ਨੇ, ਤਾਂ ਇਹ ਵੀ ਬੇਹੱਦ ਆਪਣੇ ਆਪ ਦੇ ਵਿੱਚ ਅਹਿਮ ਹੈ। ਤਾਂ ਰਾਜੀਵ, ਫਿਲਹਾਲ ਸ਼ੁਕਰੀਆ, ਮੈਂ ਧੰਨਵਾਦ ਕਰਦੀ ਹਾਂ ਤੁਹਾਡਾ। ਤਾਂ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, SGPC member ਨੇ। ਗਰੇਵਾਲ ਸਾਹਿਬ, ਸਵਾਗਤ ਹੈ news18 punjab ਤੇ। ਤਾਂ ਮਸਲਾ ਸਾਰਾ ਪਿਛਲੇ ਦਿਨਾਂ 'ਚ ਸਾਹਮਣੇ ਆਉਂਦਾ ਜਦੋਂ ਨਕਲੀ ਸੈੱਟ ਗੁਰੂ ਘਰ ਦਾ ਤਿਆਰ ਕੀਤਾ ਗਿਆ, ਤਾਂ ਹੁਣ ਅੱਜ ਪ੍ਰਧਾਨ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਕਿ ਅੱਗੇ ਵਾਸਤੇ ਨਕਲੀ ਸੈੱਟ ਲਗਾਉਣ ਤੇ ਪਾਬੰਦੀ ਹੈ ਔਰ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਫੈਸਲਾ ਵੀ ਹੋ ਸਕਦਾ ਹੈ। ਕਿਸ ਤਰੀਕੇ ਦੇ ਨਾਲ ਸਾਰੇ ਮਾਮਲੇ ਨੂੰ ਦੇਖਿਆ ਜਾਏ, ਕਿਉਂਕਿ ਕੀ ਹੁਣ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਕਦੇ ਸੈੱਟ ਨਹੀਂ ਲੱਗੇ ਔਰ ਜਾਂ ਫਿਰ ਕਹਿ ਲਈਏ ਤਾਂ ਇਸ ਤਰੀਕੇ ਦੇ ਨਾਲ ਕੋਈ ਧਿਆਨ 'ਚ ਨਹੀਂ ਆਇਆ ਮਾਮਲਾ, ਔਰ ਅੱਗੇ ਵਾਸਤੇ ਕਿਹੋ ਜਿਹੀ ਤਾੜਨਾ ਹੋਏਗੀ?
ਦੇਖੋ ਗੁਰਜੋਤ ਜੀ, ਮਸਲਾ ਇਹ ਹੈ ਕਿ ਸੈੱਟ ਲੱਗ ਗਿਆ ਜਾਂ ਨਿਸ਼ਾਨ ਸਾਹਿਬ ਲੱਗ ਗਿਆ, ਇਹ ਗੱਲਾਂ ਜਿਹੜੀਆਂ ਵਾ ਇਹ ਚਲੋ ਚੱਲਦੀਆਂ ਰਹੀਆਂ। ਗੱਲ ਸਭ ਤੋਂ ਵੱਡੀ ਇਹ ਆਈ ਆ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਕਿ ਕਹਿ ਲਓ ਵੀ ਉਹਨਾਂ ਨੂੰ ਮੈਂ ਕਹਿ ਨਹੀਂ ਸਕਦਾ ਸ਼ਬਦਾਂ ਵਿੱਚ, ਪਰ ਜਿਹੜੀ ਗੱਲ ਹੈ ਮੈਂ ਉਹਨੂੰ ਡਿਸਕ੍ਰਾਈਬ ਕਰਦਾ ਕਿ ਡੰਮੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਖਾਇਆ ਗਿਆ ਜਾਂ ਦਿਖਾਇਆ ਜਾਂਦਾ, ਕਿਉਂਕਿ ਗੁਰੂ ਜਿਹੜਾ ਵਾ ਉਹ ਕਦੇ ਵੀ ਡੰਮੀ ਨਹੀਂ ਹੋ ਸਕਦਾ।
ਹੂੰ ਜੀ
ਉਹ ਚਾਹੇ ਫਿਲਮ ਦਾ ਮਸਲਾ ਹੋਵੇ ਭਾਵੇਂ ਨਾ ਹੋਵੇ, ਗੁਰੂ ਦਾ ਰੁਤਬਾ ਵੱਡਾ।
ਹੂੰ
ਤੋ ਜਿਹੜਾ ਸੈੱਟ ਲਗਾਇਆ ਗਿਆ ਉਸ ਦੇ ਬਾਰੇ ਇਸੇ ਕਰਕੇ ਇਤਰਾਜ਼ ਆਇਆ ਕਿ ਉੱਥੇ ਜਿਹੜਾ ਕੁਝ ਕੀਤਾ ਜਾ ਰਿਹਾ ਉਹ ਨਕਲੀ ਹੈ। ਮੰਨ ਲਓ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਜਦੋਂ ਤੁਸੀਂ ਫੇਰੇ ਲੈਂਦੇ ਹੋ, ਚਾਰ ਲਾਵਾਂ ਲੈਂਦੇ ਹੋ, ਤਾਂ ਉਹ ਆਪਣੇ ਆਪ ਦੇ ਵਿੱਚ ਬੜੇ ਵੱਡਾ ਇੱਕ ਮਹੱਤਵ ਰੱਖਦੀ ਆ।
ਹੂੰ
ਇਹ ਕੁਝ ਬੰਦਿਆਂ ਦਾ ਖਿਆਲ ਸੀਗਾ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈ।
ਹੂੰ
ਸੋ ਇਹ ਗੱਲ ਵੀ ਅਸੀਂ ਨਹੀਂ ਕਰ ਸਕਦੇ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਉੱਤੇ ਗੁਰੂ ਸਾਹਿਬ ਜੀ ਦੇ ਗੁਰੂ ਸਾਹਿਬਾਨ, ਗੁਰੂ ਪਰਿਵਾਰ, ਸ਼ਹੀਦ, ਇਹਨਾਂ ਸਭ ਦੇ ਉੱਤੇ ਅਸੀਂ ਲਿਵਿੰਗ ਕਰੈਕਟਰ ਕਦੇ ਵੀ ਦਿਖਾ ਨਹੀਂ ਸਕਦੇ, ਨਾ ਲਿਵਿੰਗ ਦਿਖਾ ਸਕਦੇ ਨਾ ਡੰਮੀ ਦਿਖਾ ਸਕਦੇ।
ਹੂੰ
ਸੋ ਇਸ ਕਰਕੇ ਇਸ ਗੱਲ ਦਾ ਮਾਮਲਾ ਜਿਹੜਾ ਪਹਿਲਾਂ ਚੱਲਿਆ ਹੋਏਗਾ, ਪਰ ਇਸ ਤਰ੍ਹਾਂ ਦੀ ਕਿਸੇ ਵਿਵਾਦ ਦੇ ਵਿੱਚ ਜਾਂ ਵਿਚਾਰ ਦੇ ਵਿੱਚ ਸਾਹਮਣੇ ਨਹੀਂ ਆਇਆ।
ਹੂੰ
ਕਈ ਗੱਲਾਂ ਹੁੰਦੀਆਂ ਜਿਹੜੀਆਂ ਕਈ ਵਾਰ ਉਹ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਉਹ ਘਟਨਾਵਾਂ ਦੇ ਬਾਰੇ ਵਿੱਚ ਵਿਚਾਰ ਹੁੰਦੀ ਹੈ।
ਜੀ ਹੂੰ
ਸੋ ਇਹ ਜਦੋਂ ਇਹ ਗੱਲ ਸਾਹਮਣੇ ਆਈ, ਸਿੱਖ ਜਥੇਬੰਦੀਆਂ ਨੇ ਜਦੋਂ ਇਸ ਗੱਲ ਦਾ ਇਤਰਾਜ਼ ਕੀਤਾ ਤਾਂ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਆਪਣਾ ਦਖਲ ਦਿੱਤਾ। ਜਦੋਂ ਸਵਾਲ ਪੁੱਛੇ ਗਏ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਇਆ। ਸੋ ਇਹ ਇੱਕ ਸਾਡਾ ਅਖਲਾਕੀ ਫਰਜ਼ ਆ ਸਭ ਦਾ ਹੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਨਕਲੀ ਨਹੀਂ ਬਣਾ ਸਕਦੇ।
ਹੂੰ
ਸੋ ਕਿਰਪਾ ਕਰਕੇ ਅਸੀਂ ਚਾਹਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਇਹ ਕਹਿ ਲਓ ਇਹਨੂੰ ਭੁੱਲ ਹੈ ਜਿਹੜੀ ਪਿੱਛੇ ਹੋਈ ਹੈ ਉਹ ਹੋ ਗਈ ਹੈ, ਗਾਂਹ ਤੋਂ ਇਸ ਗੱਲ ਲਈ ਚੇਤਨਤਾ ਜਿਹੜੀ ਹੈ ਸਿੰਘ ਸਾਹਿਬਾਨ ਨੇ ਸਾਨੂੰ ਦਿੱਤੀ ਆ।
ਹੂੰ ਹੂੰ
ਸੋ ਇਸ ਕਰਕੇ ਇਹ ਗੱਲ ਦੱਸੀ ਗਈ ਹੈ ਕਿ ਗੁਰਦੁਆਰਾ ਸਾਹਿਬ ਜਾਣਾ ਕੋਈ ਗੱਲ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿੰਦੇ ਨਾਟਕ ਦੇ ਵਿੱਚ ਡੰਮੀ ਪੇਸ਼ ਕਰਨਾ ਉਹ ਚੀਜ਼ ਦਾ ਜਿਹੜਾ ਵਿਰੋਧ ਆ ਤੇ ਉਹ ਚੀਜ਼ ਦੀ ਮਨਜ਼ੂਰੀ ਨਹੀਂ ਹੈ।
ਜੀ ਹੂੰ ਹੂੰ
ਇਸ ਗੱਲ ਨੂੰ ਲੈ ਕੇ ਜਿਹੜੀ
ਗਰੇਵਾਲ ਸਾਹਿਬ, ਦੇਖੋ ਇਹ ਬੜਾ ਵਾਈਡ ਅਸੀਂ ਕਹਿ ਸਕਦੇ ਹਾਂ ਸਬਜੈਕਟ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਔਰ ਬਹੁਤ ਸਾਰੇ ਇਸ ਦੇ ਵਿੱਚ ਜਿਹੜੇ ਆਪਣੇ ਆਪਣੇ ਰਿਐਕਸ਼ਨਸ ਵੀ ਆ ਸਕਦੇ ਨੇ। ਜੇਕਰ ਅਸੀਂ ਕਲਾਕਾਰਾਂ ਦਾ ਜ਼ਿਕਰ ਕਰ ਲਈਏ, ਨਾਟਕਾਂ ਦੇ ਨਾਲ ਜੁੜੇ ਹੋਏ ਲੋਕ ਔਰ ਬਹੁਤ ਵੱਡੀ ਇੰਡਸਟਰੀ ਹੈ ਪੂਰੀ, ਤਾਂ ਫਿਰ ਕਿਉਂਕਿ ਜੇਕਰ ਗੁਰੂ ਘਰ ਦੀ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਨੂੰ ਸ਼ੂਟਿੰਗ ਕਰਨ ਤੇ ਜੋ ਮੈਨੂੰ ਲੱਗਦਾ ਹੁਣ ਤੱਕ ਕੋਈ ਪਾਬੰਦੀ ਨਹੀਂ ਹੈ, ਔਰ ਫਿਰ ਕਿਸ ਤਰੀਕੇ ਦੀਆਂ ਇੰਸਟਰਕਸ਼ਨਸ ਅੱਗੇ ਵਾਸਤੇ ਰਹਿ ਸਕਦੀਆਂ ਨੇ?
ਮੈਂ ਤੁਹਾਨੂੰ ਜਾਣਕਾਰੀ ਦੇਵਾਂ ਕਿ ਪਿਛਲੇ ਦਿਨੀ ਸੰਨੀ ਦਿਓਲ ਦਾ ਵੀ ਇੱਕ ਵਾਕਿਆ ਸਾਹਮਣੇ ਆਇਆ ਸੀ।
ਹੂੰ
ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ। ਦਰਬਾਰ ਸਾਹਿਬ ਦੇ ਅੰਦਰ ਵੀ ਜੇ ਕਿਸੇ ਨੇ ਕੋਈ ਸ਼ਾਟ ਲੈਣਾ ਵਾ, ਮਨਜ਼ੂਰੀ ਲੈ ਕੇ ਮਰਜ਼ਾਦਾ ਦੇ ਅੰਦਰ ਰਹਿੰਦੇ ਆ, ਤੇ ਉਹਨੂੰ ਕਿੱਥੇ ਫਿੱਟ ਕੀਤਾ ਜਾ ਰਿਹਾ, ਕਿਹੋ ਜਿਹਾ ਮਾਹੌਲ ਆ, ਤੇ ਕਿਸੇ ਵੀ ਗੁਰਦੁਆਰਾ ਸਾਹਿਬ ਜਾਣ ਦੀ ਮਨਾਹੀ ਨਹੀਂ ਹੈ, ਪਰ ਉੱਥੋਂ ਦੀ ਮਰਜ਼ਾਦਾ ਦਾ ਖਿਆਲ ਰੱਖਿਆ ਜਾਵੇ, ਨਾ ਕਿ ਜਿਹੜਾ ਗੁਰਦੁਆਰੇ ਦੇ ਇੱਕ ਚਾਰ ਦੀਵਾਰੀ ਦੇ ਅੰਦਰ ਜੇ ਤੁਸੀਂ ਉੱਥੇ ਕੋਈ ਕਹਿੰਦੇ ਗਾਣਾ ਸ਼ੂਟ ਕਰ ਰਹੇ ਹੋ ਜਾਂ ਕੋਈ ਹੋਰ ਆਪਸੀ ਕੋਈ ਮਿਲਣ ਦੀ ਗੱਲ ਕਰ ਰਹੇ ਹੋ, ਜਿਹੜੀ ਕਿ ਗੁਰਦੁਆਰੇ ਦੇ ਹਦੂਦ ਅੰਦਰ ਨਹੀਂ ਚੰਗੀ ਲੱਗਦੀ।
ਹੂੰ
ਕੋਈ ਵੀ ਧਾਰਮਿਕ ਸਥਾਨ ਆ, ਉਹਦੀ ਜਿਵੇਂ ਮਰਜ਼ਾਦਾ ਹੁੰਦੀ ਆ। ਜਿਵੇਂ ਪਿਛਲੇ ਦਿਨੀ ਅਸੀਂ ਬਹੁਤ ਵੱਡਾ ਇੱਕ ਵਿਵਾਦ ਵਿੱਚੋਂ ਲੰਘ ਰਹੇ ਹਾਂ ਕਿ ਜਿਹੜੀ ਉਹ ਯੋਗਾ ਗਰਲ ਆ, ਜੋ ਕੁਝ ਉਹਨੇ ਕੀਤਾ, ਉਸ ਨੂੰ ਉਹਨੇ ਧਰਮ ਦੀ ਕਹਿੰਦੇ ਲੇਵੀ ਦੇ ਵਿੱਚ ਲਪੇਟ ਕੇ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ। ਸੋ ਹੁਣ ਵੀ ਅਸੀਂ ਇਹੋ ਹੀ ਕਹਿੰਦੇ ਹਾਂ ਕਲਾਕਾਰ ਸਾਹਿਬਾਨ, ਮੈਂ ਇੱਕ ਗੱਲ ਲਈ ਮੈਂ ਆਪਣੇ ਆਪ ਦੇ ਵਿੱਚ ਵੀ ਬਹੁਤ ਜ਼ਿਆਦਾ ਫਿਕਰਮੰਦ ਹਾਂ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਸਿੰਘ ਸਾਹਿਬਾਨ ਨੂੰ ਅਸੀਂ ਇਹ ਬੇਨਤੀ ਕੀਤੀ ਸੀ, ਮੈਂ ਖੁਦ ਗਿਆ ਸੀ ਕਿ ਜਿਹੜਾ ਨਵੀਂ ਤਕਨੀਕ ਹੈ, ਇਹ ਫਿਲਮਾਂ ਦਾ ਜਾਂ ਫਿਲਮਾਂ ਦੇ ਮਾਧਿਅਮ ਰਾਹੀਂ ਪ੍ਰਚਾਰ ਹੋਣਾ, ਇਹ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲੇ ਇੱਕ ਸਾਧਨ ਤੇ ਮਾਧਿਅਮ ਆ। ਜਿਹੜੇ ਬੱਚੇ ਨੇ ਉਹ ਇਸ ਚੀਜ਼ ਨੂੰ ਵੱਧ ਅਸਰ ਕਰਦੇ ਨੇ, ਸਾਨੂੰ ਇਹਨੂੰ ਅਡਾਪਟ ਕਰਨਾ ਚਾਹੀਦਾ। ਤੇ ਅਸੀਂ ਇਹ ਗੱਲ ਬੇਨਤੀ ਕੀਤੀ ਸੀ ਕਿ ਇਹਦੇ ਲਈ ਕ੍ਰਾਈਟੇਰੀਆ ਬਣਨਾ ਚਾਹੀਦਾ। ਜਿਹੜੀ ਮੋਹਾਲੀ ਦੀ ਇੱਕ ਗੁਰਸਿੱਖ ਜਿਹੜੇ ਕਲਾਕਾਰ ਆ, ਉਹਨਾਂ ਦੀ ਇੱਕ ਸੰਸਥਾ ਵਾ, ਉਹ ਸਾਡੇ ਅੰਮ੍ਰਿਤਪਾਲ ਸਿੰਘ ਬਿੱਲਾ ਵਗੈਰਾ, ਇਹ ਸਾਰੇ ਅਸੀਂ ਸਿੰਘ ਸਾਹਿਬ ਨੂੰ ਮਿਲੇ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਕਿ ਇਹਦੇ ਲਈ ਇੱਕ ਕ੍ਰਾਈਟੇਰੀਆ ਬਣਾ ਦਿੱਤਾ ਜਾਵੇ, ਕੋਈ ਵੀ ਸ਼ੂਟਿੰਗ ਦਾ ਕ੍ਰਾਈਟੇਰੀਆ ਬਣਨਾ ਚਾਹੀਦਾ। ਸੋ ਉਸ ਗੱਲ ਲਈ ਮੈਂ ਸਮਝਦਾ ਕਿ ਇਸ ਗੱਲ ਲਈ ਦੇਰੀ ਹੈ, ਜਿਹਦੇ ਕਰਕੇ ਇਸ ਤੇ ਵਿਵਾਦ ਬੇਲੋੜੇ ਵੀ ਪੈਦਾ ਹੁੰਦੇ ਆ, ਕਿਉਂਕਿ ਪਤਾ ਨਹੀਂ ਹੁੰਦਾ ਕਈਆਂ ਨੂੰ, ਜਾਂ ਜਿਸ ਤਰ੍ਹਾਂ ਵੀ ਇਹ ਗੱਲ ਕਲੈਰਿਟੀ ਹੋਣੀ ਚਾਹੀਦੀ ਹੈ। ਸੋ ਅਸੀਂ ਚਾਹਾਂਗੇ, ਸਿੰਘ ਸਾਹਿਬ ਨੂੰ ਅਪੀਲ ਕਰਾਂਗੇ, ਅਸੀਂ ਆਪਣੇ ਤੌਰ ਤੇ ਵੀ ਕਰਾਂਗੇ ਕਿ ਇਹਦੇ ਵਾਸਤੇ ਇੱਕ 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 ਨਿਯਮਾਵਲੀ ਬਣਾਈ ਜਾਵੇ ਤਾਂ ਕਿ ਉਹਦੇ ਅਧੀਨ ਰਹਿ ਕੇ ਕੋਈ ਵੀ ਜਿਹੜਾ ਕਲਾਕਾਰ ਆ, ਅਸੀਂ ਕਲਾਕਾਰਾਂ ਦਾ ਸਨਮਾਨ ਕਰਦੇ ਹਾਂ, ਕਲਾਕਾਰ ਵੀ ਜ਼ਿੰਦਗੀ ਨੂੰ ਬੜੀ ਵਧੀਆ, ਸਮਾਜ ਨੂੰ ਬੜੀ ਸੇਧ ਦੇਣ ਦਾ ਕੰਮ ਵੀ ਕਰਦੇ ਆ। ਸੋ ਜਦੋਂ ਇਸ ਤਰ੍ਹਾਂ ਦੇ ਧਾਰਮਿਕ ਖੇਤਰ ਦੇ ਅੰਦਰ ਕੋਈ ਜਿਹੜੀ ਅਵਗਿਆ ਮਰਯਾਦਾ ਦੀ ਹੁੰਦੀ ਆ, ਤੇ ਫਿਰ ਉੱਥੇ ਉਹਨਾਂ ਨੂੰ ਦੁੱਖ ਤਾਂ ਲੱਗਦਾ, ਪਰ ਅਸੀਂ ਵੀ ਆਪਣੇ ਧਰਮ ਦੇ ਅੰਦਰ ਉਹ ਮਰਯਾਦਾਵਾਂ ਦਾ ਬੰਨਣ ਦੇ ਵਿੱਚ ਬੱਝੇ ਹੋਏ ਆ, ਜਿਹਦੇ ਲਈ ਉਹਨਾਂ ਨੂੰ ਸਾਰਿਆਂ ਨੂੰ ਸਾਨੂੰ ਸਹਿਯੋਗ ਕਰਨਾ ਚਾਹੀਦਾ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਜੁੜਨ ਦੇ ਲਈ, ਧੰਨਵਾਦ ਹੈ। ਤਾਂ ਗੁਰਦੁਆਰਿਆਂ ਦੇ ਨਕਲੀ ਸੈੱਟ ਤੇ SGPC ਪੂਰੀ ਤਰ੍ਹਾਂ ਦੇ ਨਾਲ ਹੁਣ ਸਖਤ ਹੈ ਔਰ ਕੁੱਲ ਮਿਲਾ ਕੇ ਇਹ ਸਾਫ਼ ਕਰ ਦਿੱਤਾ ਗਿਆ ਹੈ। ਇਸ ਕਿਸਮ ਦੇ ਨਾਲ ਗੁਰੂ ਘਰ ਦੀ ਜਾਂ ਫਿਰ ਕਿਸੇ ਵੀ ਸਿੱਖ ਸੰਸਥਾਵਾਂ ਦੇ ਨਾਲ ਜੁੜੀ ਹੋਈ ਕੋਈ ਵੀ ਚੀਜ਼ ਜਿਹੜੀ ਹੋਏਗੀ, ਉਸ ਨੂੰ ਡੁਪਲੀਕੇਟ ਤਿਆਰ ਕਰਨ ਜਾਂ ਸੈੱਟ ਦੇ ਰੂਪ ਦੇ ਵਿੱਚ ਤਿਆਰ ਕਰਨ ਦੀ ਇਜਾਜ਼ਤ ਨਹੀਂ ਹੋਏਗੀ।